ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਜਥੇਦਾਰ ਪ੍ਰਗਟ ਸਿੰਘ, ਜ਼ਿਲ੍ਹਾ ਲੁਧਿਆਣਾ, ਜੋ ਕਿ ਸਾਡੇ ਸਤਿਕਾਰਯੋਗ ਛੋਟਾ ਵੀਰ ਪ੍ਰਿਤਪਾਲ ਸਿੰਘ, ਜੋ ਕਿ ਇੱਕ ਅੱਜ ਤੋਂ 2 ਸਾਲ ਪਹਿਲਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਮਹੱਲਾ ਖੇਡਣ ਲਈ ਗਏ ਸੀ, ਜਿਹਦੇ ਵਿੱਚ ਪ੍ਰਿਤਪਾਲ ਸਿੰਘ ਤੁਸੀਂ ਦੇਖ ਰਹੇ ਹੋ ਲਾਗੇ ਬੈਠਾ, ਉਹ ਪ੍ਰਿਤਪਾਲ ਸਿੰਘ ਆ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਗੁਬਾਰਾ ਫੋੜਨ ਵਾਲੀ ਏਅਰ ਗਨ, ਜੋ ਕਿ ਦੁਕਾਨ ਤੇ ਖੜ੍ਹੇ ਸੀ ਤੇ ਉਹਦੇ ਕੋਲੋਂ ਇਹ ਗਨ ਲੈ ਕੇ ਅਸੀਂ ਫੋਟੋ ਕਰਾਈ ਆ। ਪ੍ਰਿਤਪਾਲ ਸਿੰਘ ਮੈਂ ਨਾਲ ਆ, ਮੈਂ ਪਿੱਛੇ ਮੈਂ ਮੌਜੂਦਾ ਬੈਠਾ ਆ, ਇਸ ਗੱਲ ਦਾ ਮੈਂ ਗਵਾਹ ਆ, ਕਿਉਂਕਿ ਜਥੇਦਾਰ ਹੋਣ ਦੇ ਨਾਤੇ ਵਿੱਚ ਮੈਂ ਇਹ ਸੱਚ ਤੇ ਸਪਸ਼ਟ ਕਰਨਾ ਚਾਹੁੰਦਾ, ਇਹ ਗੁਬਾਰੇ ਤੋੜਨ ਵਾਲੀ ਇੱਕ ਏਅਰ ਗਨ ਹੈ ਔਰ ਇਹ ਸਿਰਫ ਦੁਕਾਨ ਤੋਂ ਫੋਟੋ ਕਰਾ ਕੇ ਤੇ ਦੁਬਾਰਾ ਦੁਕਾਨ ਵਾਲੇ ਨੂੰ ਵਾਪਸ ਕੀਤੀ ਗਈ ਹੈ, ਕਿਉਂਕਿ ਮੇਲਾ ਲੱਗਦਾ ਅਨੰਦਪੁਰ ਸਾਹਿਬ ਦੇ ਵਿੱਚ ਭਾਰੀ ਤੇ ਉੱਥੇ ਦੁਕਾਨਾਂ ਲੱਗਦੀਆਂ ਹਨ। ਤੋ ਮੈਂ ਇਹ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਏਅਰ ਗਨ ਹੈ, ਇਹਨੂੰ AK-47 ਜਾਂ 12 ਬੋਰ ਜਾਂ 315 ਨਾ ਬਣਾਈ ਜਾਵੇ, ਕਿਉਂਕਿ ਮੈਂ ਇਸ ਮੌਕੇ ਦਾ ਗਵਾਹ ਹਾਂ। ਇਹ ਮੇਰੀ ਫੌਜ ਹੈ ਔਰ ਮੇਰੇ ਨਾਲ ਚੱਲਦਾ ਹੈ, ਮੇਰਾ ਛੋਟਾ ਭਰਾ ਹੀ ਹੈ, ਜਿਹੜੇ ਦਲ ਪੰਥ ਵਿੱਚ ਸਾਡੇ ਛੋਟੇ ਭਰਾ ਹੁੰਦੇ ਆ। ਤੋ ਮੈਂ ਜ਼ਿਲ੍ਹਾ ਜਥੇਦਾਰ ਪ੍ਰਗਟ ਸਿੰਘ ਅਰਬਾ ਖਰਬਾ ਤਰਨਾ ਦਲ, ਜੋ ਇਸ ਪ੍ਰਿਤਪਾਲ ਸਿੰਘ ਦੇ ਨਾਲ ਜੋ ਵੀ ਜਿੰਨੇ ਧੱਕਾ ਕੀਤਾ, ਇਹ ਬਿਲਕੁਲ ਗਲਤ ਹੈ, ਇਹ ਨਜਾਇਜ਼ ਹੈ। ਤੋ ਮੈਂ ਇਸ ਪੰਜਾਬ ਸਰਕਾਰ ਨੂੰ ਅਤੇ ਹੋਰ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਨਜਾਇਜ਼ ਹੈ, ਇਹ ਬਿਲਕੁਲ ਧੱਕਾ ਹੈ, ਇੱਦਾਂ ਨਾ ਕੀਤਾ ਜਾਵੇ। ਤੁਸੀਂ ਇਨਕੁਆਇਰੀ ਕਰ ਸਕਦੇ ਸੀ, ਵੈਰੀਫਿਕੇਸ਼ਨ ਕਰ ਸਕਦੇ ਸੀ, ਪਰ ਇਹ ਤੁਸੀਂ ਜ਼ੁਲਮ ਕੀਤਾ, ਇਹ ਸਹੀ ਨਹੀਂ ਕੀਤਾ। ਤਾਂ ਇਸ ਚੀਜ਼ ਦੀ ਦੁਬਾਰਾ ਇਨਕੁਆਇਰੀ ਕੀਤੀ ਜਾਵੇ ਕਿ ਪ੍ਰਿਤਪਾਲ ਸਿੰਘ ਬਿਲਕੁਲ ਨਿਰਦੋਸ਼ ਹੈ। ਇਹ ਜੋ ਵੀ ਅਸਲਾ ਬਣਾ ਕੇ ਇਸ 'ਤੇ ਕਾਰਵਾਈ ਕੀਤੀ ਗਈ ਹੈ, ਬਿਲਕੁਲ ਗਲਤ ਹੈ। ਤੋ ਇਹ ਏਅਰ ਗਨ ਹੈ, ਅਨੰਦਪੁਰ ਸਾਹਿਬ 2 ਸਾਲ ਪਹਿਲਾਂ ਇਹ ਫੋਟੋ ਕਰਵਾਈ ਗਈ ਸੀਗੀ। ਇਹ ਏਅਰ ਗਨ ਹੈ ਗੁਬਾਰੇ ਤੋੜਨ ਵਾਲੀ। ਮੈਂ ਇਸ ਚੀਜ਼ ਦਾ ਮੇਨ ਗਵਾਹ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।